ਪੰਜਾਬੀ ਦੇ ਗਾਣਿਆਂ ਨਾਲ ਪਿਆਰ ਕਰਨ ਵਾਲੇ ਬਾਈ ਚੰਗੀ ਤਰ੍ਹਾਂ ਮੇਰੇ ਨਾਂ ਤੋਂ ਵਾਕਫ ਹੋਣਗੇ। ਵੈਸੇ ਵੀ ਬੜਾ ਆਪ ਜੀ ਦਾ ਮਾਣ ਹੈ, ਬੜਾ ਆਪ ਜੀ ਦਾ ਪਿਆਰ ਹੈ ਇਸ ਇਲਾਕੇ ਦੇ ਵਿੱਚ। ਦਰਜਨਾਂ ਵਾਰੀ ਆਪ ਜੀ ਦੀ ਖਿਦਮਤ 'ਚ ਹਾਜ਼ਰ ਹੋਣ ਦਾ ਸਾਡੀ ਪਾਰਟੀ ਨੂੰ ਮਾਣ ਮਿਲਿਆ ਹੈ ਤੇ ਆਪ ਜੀ ਦੇ ਇਸ ਮਹਾਨ ਨਗਰ ਦੇ ਵਿੱਚ ਵੀ ਦੂਸਰੀ ਵਾਰ ਸਾਡੇ ਮਾਨਯੋਗ ਸਰਪੰਚ ਸਾਹਿਬ ਜੀ ਨੇ ਆਪ ਜੀ ਦੇ ਦਰਸ਼ਨ ਕਰਨ ਦਾ ਮਾਣ ਬਖਸ਼ਿਆ ਹੈ। ਮੇਰੇ ਕਹਿਣ ਤੋਂ ਭਾਵ ਹੈ, ਤੁਸੀਂ ਰੂਪ ਨਾ ਭੁਲਾ ਦੂ ਭੂਤ ਨਹੀਂ।
ਬੋਲ ਸਿਆਪਤੀ ਰਾਮਚੰਦਰ ਕੀ।
ਸਹੁੰ ਮੈਨੂੰ ਰੱਬ ਦੀ, ਤੂੰ ਬਾਹਲੀ ਸੋਹਣੀ ਲੱਗਦੀ, ਦੁਨੀਆ ਵਸੇ ਭਾਵੇਂ ਲੱਖ ਨਹੀਂ। ਮੇਰੇ ਕਾਕੇ ਦੀ ਮਾਸੀ ਮਿੱਤਰਾਂ ਦੇ ਤੇਰੇ ਉੱਤੇ
ਲੱਤ ਨਹੀਂ,
ਮਿੱਤਰਾਂ ਦੇ ਤੇਰੇ ਉੱਤੇ ਅੱਖ ਨਹੀਂ। ਇਹ ਸਾਰੇ ਗੀਤ ਸਰਦਾਰ ਜੀ ਆਪਣੇ ਹੀ ਹੈ, ਜਾਣੀ ਕਹਿਣ ਤੋਂ ਭਾਵ ਤੁਹਾਡਾ ਆਪਣਾ ਵੀਰ ਹਾਕਮ ਬਖਤੜੀ ਵਾਲਾ। ਸਮਝ ਆ ਗਿਆ ਭਾਈ, ਹੈਨਾ? ਆਉਂਦਾ ਹੋਣਾ ਪੂਰਾ ਸਮਝ ਹੈ ਨਾ? ਅੱਛਾ ਜੀ, ਮਿਹਰਬਾਨੀ। ਵੈਸੇ ਜਿਵੇਂ ਮੈਂ ਕਹਿਣਾ ਹੁੰਦਾ, ਇਸ ਲਈ ਵਾਰੀ ਵਾਰੀ ਦੱਸਣਾ ਪੈਂਦਾ, ਅੱਧੇ ਤਾਂ ਪਿੱਠ ਵਿੱਚੋਂ ਸੱਚੀ ਮੁੱਚੀ ਬੱਕਰੀ ਵਾਲਾ ਹੀ ਕਹੀ ਜਾਂਦੇ ਆ। ਹਾਂਜੀ, ਹਾਕਮ ਬਖਤੜੀ ਵਾਲਾ, ਬੀਬਾ ਦਲਜੀਤ ਕੌਰ, ਸਾਰੀ ਪਾਰਟੀ ਨਾਲ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੈ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਮਿਹਰਬਾਨੀ। ਆਪ ਜੀ ਦਾ ਇਕੱਠ ਦੇਖ ਕੇ ਦਿਲ ਬਾਗੋ ਬਾਗ ਹੋ ਜਾਂਦਾ ਹੈ। ਤੁਹਾਡਾ ਮੈਂ ਬੜੇ ਹੀ ਮਾਣ ਨਾਲ ਇੱਕ ਵਾਰੀ ਫੇਰ ਧੰਨਵਾਦ ਕਰਦਾ ਜਿਨ੍ਹਾਂ ਦੇ ਮੁਬਾਰਕ ਕਦਮਾਂ ਦੇ ਨਾਲ ਇਸ ਪੰਡਾਲ ਦੀ ਰੌਣਕ ਨੂੰ ਵਧਾਇਆ ਆਪ ਜੀ ਨੇ ਔਰ ਇਸ ਭਾਗਾਂ ਭਰੇ ਪਰਿਵਾਰ ਦੀ ਖੁਸ਼ੀ ਨੂੰ ਚਾਰ ਚੰਨ ਲਗਾਏ ਨੇ। ਤੁਹਾਡਾ ਬਹੁਤ ਬਹੁਤ ਕੋਟਾਨ ਕੋਟ ਧੰਨਵਾਦ। ਲਓ, ਇਸ ਦੇ ਨਾਲ ਨਾਲ ਹੀ ਮੈਂ ਖਾਸ ਕਰਕੇ ਧੰਨਵਾਦ ਕਰਦਾ ਹਾਂ ਸਾਡੇ ਮਾਨਯੋਗ ਸਰਪੰਚ ਸਾਹਿਬ, ਵੱਡੇ ਭਾਈ ਸਰਦਾਰ ਬਦਰ ਸਰਦਾਰ ਗੁਰਚਰਨ ਸਿੰਘ, ਜਿਨ੍ਹਾਂ ਦੇ ਛੋਟੇ ਵੀਰ ਕਾਕਾ ਬਲਵੰਤ ਸਿੰਘ ਜੀ ਦਾ ਅੱਜ ਸ਼ਗਨ ਪਿਆ ਹੈ, ਵਿਆਹ ਹੈ ਉਹਨਾਂ ਦਾ, ਉਹਨਾਂ ਦੇ ਸਮੂਹ ਪਰਿਵਾਰ ਦਾ, ਸਰਦਾਰ ਭਗਵਾਨ ਸਿੰਘ ਜੀ ਸਵਰਗਵਾਸੀ, ਉਹਨਾਂ ਦੀ ਸਮੂਹ ਫੈਮਿਲੀਜ਼ ਦਾ ਬੜੇ ਹੀ ਮਾਣ ਨਾਲ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਜੀ ਦੇ ਦਰਸ਼ਨ ਕਰਨ ਦਾ ਮਾਣ ਬਖਸ਼ਿਆ ਹੈ। ਲਓ, ਗੀਤ ਕਹਿਣ ਜਾ ਰਹੇ ਹਾਂ, ਉਸ ਤੋਂ ਪਹਿਲਾਂ ਮੈਂ ਉਮੀਦ ਕਰਦਾ ਆਪ ਜੀ ਤੋਂ ਸਾਰਿਆਂ ਤੋਂ ਵੀ ਜਿੱਥੇ ਤੁਸੀਂ ਪੰਜਾਬ ਦੇ ਬਹੁਤ ਵਧੀਆ ਵਧੀਆ ਕਲਾਕਾਰਾਂ ਨੂੰ ਸੁਣਿਆ ਅਤੇ ਸੁਣਦੇ ਹੋ, ਆਪਣੇ ਨਿਮਾਣੇ ਜਿਹੇ ਬਾਈ ਦਾ, ਸਾਡਾ ਨਿਗੁਣੇ ਕਲਾਕਾਰਾਂ ਦਾ ਮਾਣ ਆਪ ਜੀ ਨੇ ਰੱਖ ਹੀ ਲੈਣਾ ਹੈ। ਤੁਹਾਡੇ ਪਿਆਰ ਦੀ ਆਸ ਕਰਦਾ ਹੋਇਆ ਗੀਤ ਕਹਿਣ ਜਾ ਰਿਹਾ ਹਾਂ। ਵੈਸੇ ਵੀ ਬੜਾ ਹੀ ਪਿਆਰ ਆਪ ਜੀ ਨੇ ਦਿੱਤਾ ਹੈ। ਮੈਂ ਸਤਿਗੁਰ ਦੇ ਚਰਨਾਂ ਅੱਗੇ ਅਰਦਾਸ ਕਰਦਾ ਹਾਂ ਵੀ ਤੁਹਾਡਾ ਇਹ ਪਿਆਰ, ਤੁਹਾਡਾ ਇਹ ਮਿਹਰ ਭਰਿਆ ਹੱਥ ਸਾਡੀ ਪਾਰਟੀ ਤੇ ਇਸੇ ਤਰ੍ਹਾਂ ਸਤਿਗੁਰ ਬਣਾਈ ਰੱਖੇ। ਲਓ, ਗੀਤ ਕਹਿਣ ਜਾ ਰਹੇ ਹਾਂ, ਉਸ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਾਰੇ ਵੀਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮੇਰੀਆਂ ਭੈਣਾਂ ਬੈਠੀਆਂ ਉਧਰ ਉਹਨਾਂ ਨੂੰ ਵੀ ਜ਼ੋਰਦਾਰ ਇੱਕ ਵਾਰੀ ਤਾੜੀ ਜ਼ਰੂਰ ਲਾ ਦਿਓ, ਪਤਾ ਲੱਗੇ ਸਰਦਾਰ ਗੁਰਚਰਨ ਸਿੰਘ ਹੁਣੀ ਪ੍ਰੋਗਰਾਮ ਲੱਗੇ ਨੇ ਕਰਾਉਣ ਬੰਗੀ ਦੇ ਵਿੱਚ। Thank you, ਮਿਹਰਬਾਨੀ। ਲਓ ਜੀ, ਵਿਆਹ ਦਾ ਮਾਹੌਲ ਹੈ, ਕਿਹੜਾ ਰੱਖੀਏ ਜੀ? ਮਾਸੜ ਵਾਲਾ। ਫਰਮਾਇਸ਼ ਪਹਿਲਾਂ ਹੀ ਆਈ ਹੋਈ ਹੈ ਜੀ। ਵਿਆਹ ਵਾਲਾ ਹੀ ਗੀਤ ਆਪ ਜੀ ਦੀ ਸੇਵਾ 'ਚ ਰੱਖਣ ਲੱਗਾ। ਮੇਰਾ ਬੜਾ ਹੀ ਪੁਰਾਣਾ ਗੀਤ ਹੈ, ਵੈਸੇ ਬੜਾ ਹੀ ਖੂਬਸੂਰਤ ਗੀਤ ਹੈ। ਦਿਓਰ ਭਰਜਾਈ ਦੀ ਖੂਬਸੂਰਤ ਸਟੋਰੀ, ਮੇਰਾ ਪਹਿਲਾ ਪਹਿਲਾ HMV ਦਾ LP record, ਉਹਦੇ ਵਿੱਚੋਂ ਕਹਿਣ ਜਾ ਰਿਹਾ ਦਿਓਰ ਭਰਜਾਈ ਦਾ ਖੂਬਸੂਰਤ ਗਾਣਾ। ਕਿਸੇ ਭਰਜਾਈ ਦੀ ਭੈਣ ਭਰ ਜੋਬਨ ਮੁਟਿਆਰ ਹੁੰਦੀ ਹੈ, ਉਹ ਆਪਣੇ ਪੜ੍ਹੇ ਲਿਖੇ ਦਿਓਰ ਦੀਆਂ ਕਿਵੇਂ ਮਿੰਨਤਾਂ ਕਰਦੀ ਹੈ, ਕਹਿੰਦੀ ਤੂੰ ਰਿਸ਼ਤਾ ਲੈ ਲੈ, ਪਰ ਕਾਕਾ ਜੀ ਅਜੇ ਕਬੀਲਦਾਰੀ 'ਚ ਫਸਣਾ ਨਹੀਂ ਚਾਹੁੰਦੇ। ਉਹ ਆਪਣੀ ਭਰਜਾਈ ਨੂੰ ਅੱਗੋਂ ਕਿਵੇਂ ਟਾਲਣ ਦੀ ਕੋਸ਼ਿਸ਼ ਕਰਦਾ ਹੈ, ਆਪ ਜੀ ਨੂੰ ਮੈਂ ਦੱਸਣ ਲੱਗਾ ਮੇਰੇ ਖੂਬਸੂਰਤ ਗਾਣੇ ਦੇ ਨਾਲ ਦਿਓਰ ਭਰਜਾਈ ਦਾ ਖੂਬਸੂਰਤ ਗੀਤ, ਇੱਕ ਦਿਓਰ ਤੇ ਭਰਜਾਈ
ਉੱਤੇ ਲੈ ਕੇ ਰਜਾਈ, ਫੇਰ।
ਫੇਰ ਤੁਸੀਂ ਤੁਰ ਫਿਰ ਕੇ ਬਾਈ ਜੀ ਹੁਣ ਖੜੇ ਹੋ ਨਾ ਇੱਕ ਥਾਂ ਤੇ, ਕਿਉਂਕਿ ਦਿਸਦਾ ਰਹਿਣ ਦਿਓ ਬਾਈ, ਮੈਂ ਤਾਂ ਬਾਜੇ ਵਾਲਾ ਵੀ ਪਿੱਛੇ ਕਰਾਤਾ ਹੈ ਨਾ। ਘੁੰਮਦੇ ਫਿਰਦੇ ਰਹੋ, ਕਦੇ ਇੱਧਰ ਕਦੇ ਉੱਧਰ, ਇੱਕ ਥਾਂ ਨਾ ਖੜੇ ਹੋ। ਸਾਹਮਣੇ ਮੂਵੀ ਬਣਾਈ ਰਹੇ ਨੇ ਬਾਈ ਉਹਨੇ, ਕੋਈ ਗੱਲ ਨਹੀਂ ਨਾ। ਹਾਂਜੀ ਗੁਰੂ ਜੀ।
ਜੋਰਾ ਤੂੰ ਫਿਰ ਪਛਤਾਉਣਾ ਵੇ, ਇਹ ਵੇਲਾ ਹੱਥ ਨਹੀਂ ਆਉਣਾ ਵੇ। ਜੋਰਾ ਤੂੰ ਫਿਰ ਪਛਤਾਉਣਾ ਵੇ, ਇਹ ਵੇਲਾ ਹੱਥ ਨਹੀਂ ਆਉਣਾ ਵੇ। ਹੁਣ ਬਣਦੇ ਕੰਮ ਬਣਾ ਲੈ, ਮੁੰਡੇ ਦਾ ਮਾਸੜ, ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ। ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ।
ਇਹ ਤਿੰਨੇ ਮੌਜਾਂ ਲੁੱਟਣ ਦੇ, ਦਾੜੀ ਮੁੱਛਾਂ ਹਾਲੇ ਫੁੱਟਣ ਦੇ। ਇਹ ਤਿੰਨੇ ਮੌਜਾਂ ਲੁੱਟਣ ਦੇ, ਦਾੜੀ ਮੁੱਛਾਂ ਹਾਲੇ ਫੁੱਟਣ ਦੇ, ਕੀ ਅਜੇ ਵਿਆਹ ਦੀ ਕਾਹਲੀ, ਤੂੰ ਨਰਮ ਵੈੜ ਕੇ ਅਲਕ ਵੈੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ। ਨੀ ਨਰਮ ਵੈੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ।
ਜੋਰਾ ਤੂੰ ਫਿਰ ਪਛਤਾਉਣਾ ਵੇ, ਇਹ ਵੇਲਾ ਹੱਥ ਨਹੀਂ ਆਉਣਾ ਵੇ। ਜੋਰਾ ਤੂੰ ਫਿਰ ਪਛਤਾਉਣਾ ਵੇ, ਇਹ ਵੇਲਾ ਹੱਥ ਨਹੀਂ ਆਉਣਾ ਵੇ। ਹੁਣ ਬਣਦੇ ਕੰਮ ਬਣਾ ਲੈ, ਮੁੰਡੇ ਦਾ ਮਾਸੜ, ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ। ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ।
ਇਹ ਤਿੰਨੇ ਮੌਜਾਂ ਲੁੱਟਣ ਦੇ, ਦਾੜੀ ਮੁੱਛਾਂ ਹਾਲੇ ਫੁੱਟਣ ਦੇ। ਇਹ ਤਿੰਨੇ ਮੌਜਾਂ ਲੁੱਟਣ ਦੇ, ਦਾੜੀ ਮੁੱਛਾਂ ਹਾਲੇ ਫੁੱਟਣ ਦੇ, ਕੀ ਅਜੇ ਵਿਆਹ ਦੀ ਕਾਹਲੀ, ਤੂੰ ਨਰਮ ਵੈੜ ਕੇ ਅਲਕ ਵੈੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ। ਨੀ ਨਰਮ ਵੈੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ।
ਪਰੀਆਂ ਵਰਗੀ ਭੈਣ ਮੇਰੀ ਜਦ ਪੈਰ ਤੇਰੇ ਘਰ ਪਾਊ, ਪਿੰਡ ਵਿੱਚ ਚਾਨਣ ਹੋ ਜਾਊ, ਰਾਤੀ ਲਾਟ ਵਾਂਗ ਰੁਸ਼ਨਾਊ। ਪਰੀਆਂ ਵਰਗੀ ਭੈਣ ਮੇਰੀ ਜਦ ਪੈਰ ਤੇਰੇ ਘਰ ਪਾਊ, ਪਿੰਡ ਵਿੱਚ ਚਾਨਣ ਹੋ ਜਾਊ, ਰਾਤੀ ਲਾਟ ਵਾਂਗ ਰੁਸ਼ਨਾਊ। ਦੁੱਧ ਮੱਖਣਾ ਨਾਲ ਪਲੀ ਹੋਈ, ਸਾਂਚੇ ਵਿੱਚ ਪੈ ਕੇ ਢਲੀ ਹੋਈ, ਤੂੰ ਸੁੱਤੇ ਭਾਗ ਜਗਾ ਲੈ। ਮੁੰਡੇ ਦਾ ਮਾਸੜ, ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ। ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ।
ਹੋ ਲੈਂਦਾ ਖੂਬ ਨਜ਼ਾਰੇ ਨੀ ਬੰਦਾ ਜੱਟ ਕਰੇਂਦਾ ਵੇਲਾ, ਲੈਂਦਾ ਖੂਬ ਨਜ਼ਾਰੇ ਬੰਦਾ ਜੱਟ ਕਰੇਂਦਾ ਵੇਲਾ। ਵੇਖ ਲੈਣ ਦੇ ਅਜੇ ਡੋਰ ਨੂੰ ਤੂੰ ਫਿਰ ਤੁਰ ਕੇ ਮੇਲਾ, ਵੇਖ ਲੈਣ ਦੇ ਅਜੇ ਡੋਰ ਨੂੰ ਤੂੰ ਫਿਰ ਤੁਰ ਕੇ ਮੇਲਾ। ਤੈਨੂੰ ਦੇਵਾਂ ਸੱਚ ਸੁਣਾ ਭਾਬੀ, ਨਾ ਜਦ ਤੱਕ ਹੁੰਦਾ ਵਿਆਹ ਭਾਬੀ। ਉਹ ਦੇਵਾਂ ਸੱਚ ਸੁਣਾ ਭਾਬੀ, ਨਾ ਜਦ ਤੱਕ ਹੁੰਦਾ ਵਿਆਹ ਭਾਬੀ। ਇਹ ਰਹਿੰਦੀ ਜਾਨ ਸੁਖਾਲੀ, ਤੂੰ ਨਰਮ ਵੈੜ ਕੇ ਅਲਕ ਵੈੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ। ਨੀ ਨਰਮ ਵੈੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ।
ਸੌ ਹੁੰਦੀ ਇੱਕ ਵਿਆਹ ਦੇ ਕੀ ਤੈਨੂੰ ਸਮਝਾਵਾਂ, ਹੋ ਜੇ ਦੂਰ ਥਕੇਵਾਂ ਤੱਕ ਕੇ ਔਰਤ ਦਾ ਪਰਛਾਵਾਂ। ਸੌ ਹੁੰਦੀ ਇੱਕ ਵਿਆਹ ਦੇ ਕੀ ਤੈਨੂੰ ਸਮਝਾਵਾਂ, ਹੋ ਜੇ ਦੂਰ ਥਕੇਵਾਂ ਤੱਕ ਕੇ ਔਰਤ ਦਾ ਪਰਛਾਵਾਂ। ਨਾ ਭੈਣ ਮੇਰੀ ਤੋਂ ਸੋਹਣੀ ਏ, ਕੋਈ ਨਾ ਤੇਰੇ ਘਰ ਆਉਣੀ ਵੇ, ਮੈਂ ਤਾਂ ਕਾਗਜ਼ ਤੇ ਲਿਖਵਾ ਲੈ। ਮੁੰਡੇ ਦਾ ਮਾਸੜ, ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ। ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ।
ਹੋ ਬੱਕਰੀ ਵਾਲਾ ਕਹੇ ਜਵਾਨੀ ਅਜੇ ਭਰਨ ਦੇ ਪੂਰੀ, ਨਾ ਪਰਸੇ ਅਜੇ ਹਿਰਨ ਦੀ ਮੁਸ਼ਕਣ ਦੇ ਕਸਤੂਰੀ, ਨਾ ਪਰਸੇ ਅਜੇ ਹਿਰਨ ਦੀ ਮੁਸ਼ਕਣ ਦੇ ਕਸਤੂਰੀ। ਨਾ ਫਿਕਰ ਵਿਆਹ ਦਾ ਕਰ ਭਾਬੀ, ਹਾਕਮ ਤਾਂ ਆਪਣੇ ਵਰ ਭਾਬੀ। ਨਾ ਫਿਕਰ ਵਿਆਹ ਦਾ ਕਰ ਭਾਬੀ, ਹਾਕਮ ਤਾਂ ਆਪਣੇ ਵਰ ਭਾਬੀ। ਆਥਣ ਨੂੰ ਲੱਭ ਲਊ 40, ਤੂੰ ਨਰਮ ਵਹਿੜ ਕੇ ਅਲਖ ਵਹਿੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ।
ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ।
ਨੀ ਨਰਮ ਵਹਿੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ।
ਮੁੰਡੇ ਦਾ ਮਾਸੜ ਬਣ ਜਾਵੇ, ਮੇਰੇ ਪੇਕੀ ਵਿਆਹ ਕਰਵਾ ਲੈ।
ਹਾਏ ਨਰਮ ਵਹਿੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ, ਨੀ ਅਲਕ ਵਹਿੜ ਕੇ ਉੱਤੇ ਭਾਬੀ ਪਾਣਾ ਅਜੇ ਪੰਜਾਲੀ। ਆ ਜਾ। ਲਓ ਜੀ, ਇਸੇ ਮਹੀਨੇ ਤੱਕ, ਮਹੀਨੇ ਕੁ ਤੱਕ ਰਿਲੀਜ਼ ਹੋ ਜਾਣੀ ਸਾਡੀ ਨਵੀਂ ਪੰਜਾਬੀ ਫਿਲਮ ਬਰੂਦ। ਪੰਜਾਬੀ ਫਿਲਮ ਬਰੂਦ ਦੇ ਵਿੱਚ ਸਾਡਾ ਪਾਰਟੀ ਦਾ ਫਿਲਮਾਇਆ ਹੋਇਆ ਖਾੜਾ। ਮੇਰੇ ਕਹਿਣ ਤੋਂ ਭਾਵ ਹੈ, ਆਉਣ ਵਾਲੀ ਪੰਜਾਬੀ ਫਿਲਮ ਬਰੂਦ ਦੇ ਵਿੱਚੋਂ ਜਿਹੜਾ ਅਸੀਂ ਗੀਤ ਰਿਕਾਰਡ ਕਰਵਾਇਆ, ਜਦੋਂ ਫਿਲਮ ਆਊਗੀ ਵੇਖ ਲਿਓ, ਪਰ ਸਟੇਜ ਤੋਂ ਆਪ ਜੀ ਤੋਂ ਸਿੱਧਾ ਰਿਲੇ ਲੱਗਿਆ ਕਰਨ। ਨਵੀਂ ਆਉਣ ਵਾਲੀ ਪੰਜਾਬੀ ਫਿਲਮ ਬਰੂਦ ਦੇ ਵਿੱਚੋਂ ਸਾਡਾ ਨਵਾਂ ਹੀ ਗੀਤ ਆਪ ਜੀ ਦੀ ਸੇਵਾ 'ਚ ਕਹਿਣ ਲੱਗਿਆ, ਜਰਾ ਧਿਆਨ ਦਿਓ। Thank you.